ਇਹ ਦੋ ਲੜਕੀਆਂ ਜੋ ਬਾਡ ਨੰਬਰ 9 ਚੋਂ ਲੈ ਰਹੇ ਤਾਂ ਆਪਣੇ ਸਕੂਲ ਚ ਗਈਆਂ ਸੀਗੀਆਂ ਤੇ ਇਹਨਾਂ ਦੀ ਉਮਰ 14 ਪਲੱਸ 14 ਤੋਂ 15 ਸਾਲ ਦੇ ਵਿੱਚ ਹੈ ਤੇ ਉਹ ਸਕੂਲ ਨਹੀਂ ਗਈਆਂ ਤੇ ਵਾਪਸ ਘਰ ਵੀ ਨਹੀਂ ਆਈਆਂ ਇਹ ਦੋਨੇ ਭੈਣਾਂ ਸੀਗੀਆਂ ਨਹੀਂ ਸੀਗੀਆਂ ਭੈਣਾਂ ਨਹੀਂ ਸੀਗੀਆਂ ਜੀ ਇੱਕੋ ਬਾਡ ਦੀਆਂ ਸੀਗੀਆਂ ਇਹ ਦੋਨੋਂ ਬਾਰਡ ਦੀਆਂ ਤੇ ਆਸਟ੍ਰੇਲੀਆ ਸੀਗੀਆਂ ਤੇ ਇਹਨਾਂ ਦੇ ਸਬੰਧ ਤੁਸੀਂ ਐਫੇਆਰ ਦੱਚ ਕਰ ਲਈ ਹੈ ਕਰੋ ਤੇ ਅਸੀਂ ਤਲਾਸ਼ ਕਰ ਰਹੇ ਹਾਂ ਜੀ ਤੇ ਇਹ ਉਹਨਾਂ ਨੇ ਚੰਡੀਗੜ੍ਹ ਜਾ ਕੇ ਕਿਸੇ ਨੂੰ ਫੋਨ ਵੀ ਕੀਤਾ ਸੀਗਾ ਅਸੀਂ ਉਹਨਾਂ ਨੂੰ ਪੁੱਛਿਸ਼ ਕੀਤੀ ਆ ਤਾਂ ਉੱਥੋਂ ਫੋਨ ਆਇਆ ਸੀ ਉਹ ਵੀ ਅਸੀਂ ਲੋਕੇਸ਼ਨ ਕਰਾਈ ਸੀ ਚੰਡੀਗੜ੍ਹ 43 ਸੈਕਟਰ ਬਸ ਸਟੈਂਡ ਦੀ ਆਉਂਦੀ ਸੀ ਤੇ ਜਿਹਦਾ ਨੰਬਰ ਸੀ ਉਹ ਕੋਈ ਰਾਗੀਰ ਸੀਗਾ ਉੱਥੇ ਪੰਜਕੂੜੇ ਰਹਿਣ ਵਾਲਾ ਉਹਨੂੰ ਪੁੱਛਿਸ਼ ਕੀਤੀ ਹੈ ਉਹ ਕਹਿੰਦਾ ਵੀ ਦੋ ਲੋਕਤੀਆਂ ਸੀਗਾ ਨਾਲ ਉਸ ਮੈਥੋਂ ਫੋਨ ਲੈ ਕੇ ਫੋਨ ਦਿੱਤਾ ਸੀਗਾ ਤੇ ਅਸੀਂ ਟੀਮਾਂ ਭੇਜੀਆਂ ਹੋਈਆਂ ਨੇ ਜਲਦੀ ਬੱਚੇ ਅਸੀਂ ਟ੍ਰੈਸ ਕਰ ਲਵਾਂਗੇ ਉਹਨਾਂ ਦੇ ਬਾਰਸਾਂ ਦੇ حوالے ਕਰਦਾਂਗੇ ਲੱਗਦਾ ਹੈ ਕਿ ਕਾਰਨ ਦਾ ਪਤਾ ਲੱਗਿਆ ਸਾਹਮਣੇ ਆਇਆ ਹੈ ਕਿ ਪਰਿਵਾਰ ਵਾਲਿਆਂ ਨੇ ਦੱਸਿਆ ਵਿੱਚ ਕੋਈ ਸਮਝ ਨਹੀਂ ਪਰਿਵਾਰ ਨੇ ਜੇ ਕੋਈ ਗੱਲ ਕੀਤੀ ਕਿਉਂਕਿ ਬੱਚੀਆਂ ਜੋ 14-15 ਸਾਲ ਦੀਆਂ ਨੇ ਕੋਈ ਜੇ ਕੋਈ ਤਾਂ ਦਾ ਕੋਈ ਹੋਰ ਸ਼ੂਗ ਨਹੀਂ ਇਹ ਜੇ ਲੱਗ ਰਿਹਾ ਬਾਕੀ ਫਿਰ ਵੀ ਚਲੋ ਅਸੀਂ ਕੋਸ਼ਿਸ਼ ਲੱਗੇ ਹੋਇਆ ਤੇ ਸਾਰੇ ਪਹਿਲੂਆਂ ਤੋਂ ਅਸੀਂ ਜਾਂਚ ਕਰ ਰਹੇ ਹਾਂ ਜੀ ਜਲਦੀ ਟ੍ਰੈਸ ਕਰ ਲਵਾਂਗੇ